ਔਰ ਗਿਲਾ ਪਿਛਲਾ ਬਾਰਡਰ ਸੀ ਪੁੱਤਰ ਦਾ ਉਹ ਪੁੱਤਰੇ ਭਰਾ ਨੇ ਪਿਛਲੀ ਵਾਰ ਤੋੜੇ ਭਰਾ ਦੀ ਜਾਨ ਚਲੀ ਜਾਵੇ ਮੂਰੇ ਬਾਰਡਰ ਤੋੜਾਂਗਾ ਮੈਂ ਸਪੋਰਟ ਕਰਨ ਨਹੀਂ ਆਇਆ ਮੇਰਾ ਆਪਣਾ ਕੰਮ ਆ ਮੇਰੀ ਆਪਣੀ ਲੜਾਈ ਆ ਮੇਰੇ ਆਪਣੇ ਪੰਜਾਬ ਦੀ ਲੜਾਈ ਆ ਮੈਂ ਲੜਨ ਲਈ ਆਇਆ ਇਸ ਕਰਕੇ ਇਹ ਸਾਡੇ ਸਾਰੇ ਦੀ ਸੋਚ ਬਣ ਜਾਣੀ ਚਾਹੀਦੀ ਆ ਕਿ ਇੱਕ ਸਾਡੀ ਸੋਚ ਨਾਲ ਇਹ ਆ ਵੀ ਮੈਂ ਕੀ ਲੈਣਾ ਹਾਂ ਜਿੱਦਨ ਸਾਡੀ ਸੋਚ ਇਹ ਬਣ ਗਈ ਵੀ ਸਾਡਾ ਅੰਦੋਲਨ ਆ ਸਾਡੀ ਪੰਜਾਬ ਦੀ ਲੜਾਈ ਆ ਸਾਡੀ ਮਿੱਟੀ ਦੀ ਲੜਾਈ ਆ ਜਿੱਦਨ ਅਸੀਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਛੱਡ ਕੇ ਉੱਪਰ ਉੱਠ ਕੇ ਅਸੀਂ ਆਪਣੇ ਆਪਣੇ ਲਈ ਆਪਣੇ ਆਪਣੇ ਪੰਜਾਬ ਲਈ ਲੜਨ ਲੱਗ ਜਾਾਂਗੇ ਉਦਨੇ ਪੰਜਾਬ ਨਾ ਦੁਨੀਆ ਦਾ ਸਭ ਤੋਂ ਵਧੀਆ ਰਾਜ ਬਣ ਜਾਊਗਾ ਕਿਉਂਕਿ ਇਹ ਇਹ ਹਿਸਾਬ ਲਾ ਲੋ ਵੀ ਜੋ ਕੁ ਸਾਡੇ ਪੰਜਾਬ ਕੋਲ ਹੈ ਉਹ ਕਿਸੇ ਕੋਲ ਨਹੀਂ ਹੈਗਾ ਅੱਜ ਪੰਜਾਬ ਦੇ ਵਿੱਚ ਇਹੀ ਹੈ ਕਿਉਂਕਿ ਸਾਨੂੰ ਰਾਜਨੀਤਿਕ ਲੀਡਰਾਂ ਨੇ ਸਾਨੂੰ ਆਪਸ ਦੇ ਵਿੱਚ ਪਾੜ ਕੇ ਰੱਖਿਆ ਹੋਇਆ ਜਿੱਦਨ ਅਸੀਂ ਇਕੱਠੇ ਹੋ ਕੇ ਸੀ ਇਹ ਸਮਝਣ ਲੱਗੇ ਕਿ ਉਹਨਾਂ ਦਾ ਖੜਾ ਛੱਡ ਕੇ ਸੀ ਆਪਣੇ ਲਈ ਆਪਣੇ ਪੰਜਾਬ ਲਈ ਲੜਨ ਲੱਗੇ ਉਹ ਪਾਰਟੀਆਂ ਤੋਂ ਛੱਡ ਕੇ ਉਹਨਾਂ ਦੇ ਪਿੱਛੇ ਲੜੀ ਜਾਂਦੇ ਅਸੀਂ ਤਾਂ ਤੁਸੀਂ ਇਹ ਦੇਖਿਓ ਕਿ ਦੁਨੀਆ ਤੇ ਉਦੋਂ ਅਸੀਂ ਰਾਜ ਕਰਨਾ ਬਾਕੀ ਜਿਹੜੀ ਗੱਲ ਜੋ ਕੁਸ਼ ਇਹ ਕਰ ਰਹੇ ਨੇਗੇ ਜੋ ਕੁਸ਼ ਇਹ ਮੋਦੀ ਦੀ ਸਰਕਾਰ ਕਰ ਰਹੀ ਆ ਇਹ ਉਹ ਵਿਹਾਰ ਕਰ ਰਹੀ ਹੈ ਇਹਨੂੰ بڑے ਮਾੜੇ ਸਿੱਟੇ ਭੁਗਤਨੇ ਪੈਣਗੇ ਇਹ ਉਹ ਕਾਮ ਦੇ ਨਾਲ ਮੱਥਾ ਲਾਈ ਖੜੀ ਹੈ ਜਿਹੜੀ ਕਾਮ ਨੇ ਦੇਖ ਨੂੰ ਜਾਦ ਕਰਵਾਇਆ ਠੀਕ ਹੈ ਨਾ ਮੋਗਲਾਂ ਤੋਂ ਯਾਦ ਕਰਵਾਇਆ ਅੰਗਰੇਜ਼ਾਂ ਨੂੰ ਯਾਦ ਕਰਵਾਇਆ ਚੀਨ ਇਹ ਹਸਾਬ ਨਾਲ ਲੱਭ ਜੇ ਪੰਜਾਬੀਆਂ ਦੇ ਨਾਲ ਇਸ ਤਰ੍ਹਾਂ ਹੀ ਪੁੱਠੇ ਕੰਮ ਕਰਨ ਨੂੰ ਨਾ ਹਟੀਏ ਭਾਜਪਾ ਤਾਂ ਇਹ ਹਸਾਬ ਨਾਲ ਲੱਭ ਚੀਨ ਇਹਨਾਂ ਨੂੰ ਦਬ ਲੈਣਾ ਚੀਨ ਡਰਦਾ ਸੀ ਸਾਡੇ ਪੰਜਾਬੀਆਂ ਤੋਂ ਸਾਡੀ ਕੌਮ ਤੋਂ ਡਰਦਾ ਹਰਿਆਣੇ ਦੇ ਸਾਡੇ ਭਰਾਵਾਂ ਤੋਂ ਸਾਡੀਆਂ ਤੋਂ ਸਾਡੇ ਲੋਕਾਂ ਤੋਂ ਡਰਦਾ ਪੰਜਾਬ ਇਕੱਲੀ ਜਿਹੜੀ ਆਪਣੀ ਲੜਾਈ ਨਹੀਂ ਲੜਨ ਆਇਆ ਪੂਰੇ ਭਾਰਤ ਦੀ ਲੜਾਈ ਲੜਨ ਆਇਆ ਕਿਉਂਕਿ ਜਿਹੜੀ ਕਿਸਾਨੀ ਆ ਸੀ ਹਮੇਸ਼ਾ ਹੀ ਪੰਜਾਬੀਆਂ ਨੇ ਪੂਰੇ ਭਾਰਤ ਦੀ ਪਹਿਲਾਂ ਲੜਾਈ ਲੜੀਆ ਜਿਹੜੀ ਕਿਸਾਨੀ ਆ ਹੁਣ ਇਹ ਦੇਖ ਲਓ ਖਤਮ ਕਿਵੇਂ ਕਰਦੇ ਫਿਰਦੇ ਨੇਗੇ ਜਿਹੜੇ ਸਾਡੀਆਂ ਮੰਗਾਂ ਇਹਨਾਂ ਨੇ ਪਹਿਲਾਂ ਸਾਡੇ ਨਾਲ ਵਾਅਦਾ ਕਰਿਆ ਸੀਗਾ ਕਿ ਤੁਸੀਂ ਅੰਦੋਲਨ ਨੂੰ ਅਸੀਂ ਉਹ ਤੋਂ ਖਤਮ ਨਹੀਂ ਸੀ ਕੀਤਾ ਸੀ ਕਿਤਾ ਸੀ ਪੈਂਡਿੰਗ ਰੱਖਿਆ ਸੀਗਾ ਵੀ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਨੇਗੀਆਂ ਅਸੀਂ ਉਹਦੇ ਪੂਰੇ ਆ ਕਰਾਂਗੇ ਹੁਣ ਉਹ ਮੁੱਕਰ ਕੇ ਹੁਣ ਉਹੀ ਸਾਡੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਇਹਨਾਂ ਨੇ ਮੰਨੀਆਂ ਸੀ ਨੀ ਕੇਂਦਰ ਪਰ ਫਿਰ ਕਹਿ ਰਿਹਾ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਆ ਗੱਲਬਾਤ ਬੈਠ ਕੇ ਆਪਾਂ ਹੱਲ ਕਰ ਸਕਦੇ ਆ ਜਿੱਦਾਂ ਪਕਾਈ ਆ ਇਹਨਾਂ ਦੀ ਠੀਕ ਆ ਨਾ ਗੱਲ ਗੱਲਬਾਤ ਗੱਲਬਾਤ ਐ ਉਹਦੇ ਕਰਦੇ ਫਿਰ ਹੱਲ ਗੱਲਬਾਤ ਕਰਦ ਨੂੰ 2-3 ਸਾਲ ਹੋ ਗਏ ਗੱਲਬਾਤ ਕੀਤੀ ਕੀ ਆ ਉਹ ਤਾਂ ਸਭ ਨੂੰ ਪਤਾ ਹੀ ਆ ਉਹ ਤਾਂ ਲੋਕਾਂ ਨੂੰ ਇਹ ਡਰਾਮੇ ਦੇ ਚੈਨਲਾਂ ਤੇ ਭਾਜ ਭਾਜ ਲੀਡਰ ਵੀ ਕਰੀ ਜਾਂਦੇ ਰਹਿੰਦੇ ਨੇ ਤੇ ਅਸੀਂ ਗੱਲਬਾਤ ਕਰਨ ਕਿ ਆ ਰਸੀਂ ਸਾਨੂੰ ਕਮੇਟੀ ਬਣਾ ਕੇ ਦੇ ਉਹ ਕਮੇਟੀ ਬਣੀ ਹੋਈ ਆ ਲੋਕੋ ਹੀ ਨੇ ਕਿਸਾਨ ਉਹੀ ਨੇ ਮੰਗਾ ਉਹੀ ਨੇ ਗਿਆ ਆ ਜਿਹੜੇ ਕੁਝ ਪੰਜਾਬ ਦੇ ਲੀਡਰ ਇਹ ਗੱਲ ਬੋਲਣ ਲੱਗੇ ਨੇਗੇ ਉਹ ਤੁਸੀਂ ਪੰਜਾਬ ਦਾ ਨਹੀਂ ਖਾਂਦੇ ਤੁਸੀਂ ਲੋਕਾਂ ਦਾ ਨਹੀਂ ਖਾਂਦੇ ਬੇਵਕੂਫ ਬਣਾਉਣਾ ਇਹ ਹੁਣ ਲੋਕ ਐਡੇ ਤੁਹਾਨੂੰ ਪਾਗਲ ਨਹੀਂ ਨੌਜਵਾਨੀਆ ਪੰਜਾਬ ਚੋਂ ਪਤਾ ਗਰਮਕੂਨ ਆ ਔਰ ਜਿੰਮੇ ਕੀ ਜਿੰਮੇ ਕੱਲ ਦਾ ਦੋ ਦਿਨ ਤੋਂ ਦੇਖ ਰਹੇ ਆ ਕਿ ਰੋਂਦੇ ਰਾਹੇ ਬੀਟੀਰ ਗੈਸ ਦੇ ਜੂਤਿਆਂ ਨੇ ਕਈ ਜਿਹੜਾ ਨੌਜਵਾਨ ਨੇ ਕਈ ਬਜ਼ੁਰਗ ਵੀ ਫੱਟੜ ਵੀ ਹੋਏ ਨੇ ਨੌਜਵਾਨਾਂ ਨੂੰ ਕਿਸ ਨੇ ਜੜ ਨੌਜਵਾਨਾਂ ਨੂੰ ਜੀ ਸੁਨੇਹਾ ਦਿੰਨਾ ਵੀ ਕਿਤਾਬਾਂ ਜਾਬ ਦੇ ਰਹੀਏ ਮੈਂ ਸਾਡੇ ਆਗੂ ਸਾਹਿਬ ਨਾਲ ਗੱਲ ਕਰੀ ਜਿਹੜਾ ਖਨੌਰੀ ਵਾਲਾ ਪਿਛਲਾ ਆਰਡਰ ਸੀ ਬੋਤਲ ਦਾ ਉਹ ਉਹ ਤੇਰੇ ਭਰਾ ਨੇ ਪਿਛਲੀ ਵਾਰ ਤੋੜਿਆ ਸੀ ਜਿਹੜਾ ਪਿਛਲੀ ਵਾਰ ਵਾਲਾ ਸੀ ਮੈਂ ਆਗੂ ਨੂੰ ਇਹ ਗੱਲ ਕਰਕੇ ਸੀ ਮੈਂ ਕਿਹਾ ਬਖਸ਼ੋ ਜੀ ਕਿਉਂਕਿ ਮੈਂ ਕਿਹਾ ਵੀ ਤੋੜ ਦਈਏ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਥੋੜਾ ਜਿਹਾ ਅਸੀਂ ਹਿਸਾਬ-ਕਿਤਾਬ ਕਰ ਲਈਏ ਅੱਜ ਦਾ ਦਿਨ ਢੀਕ ਲਈਏ ਜਿਵੇਂ ਸਾਡੇ ਆਗੂ ਸਹਿਬਾਨ ਕਹਿਣਗੇ ਉਹਨੂੰ ਅਸੀਂ ਤੋੜ ਦਾਂਗੇ ਜਦੋਂ ਸਾਨੂੰ ਕਾਲ ਲੱਗੀ ਨਾ ਉਹਦਾ ਮੂਹਰੇ ਹੋ ਕੇ ਅਸੀਂ ਚਾਹੇ ਤੁਹਾਡੇ ਭਰਾ ਦੀ ਜਾਨ ਚਲੀ ਜਾਵੇ ਮੂਹਰੇ ਬਾਰਡਰ ਤੋੜਾਂਗੇ ਇਸ ਕਰਕੇ ਇਹੀ ਮੇਰੀ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਥੋੜਾ ਜਾਗਦੇ ਚ ਰਹੀਏ ਆਪਾਂ ਖੰਡੇ ਦੀ ਧਾਰ ਤੇ ਪਹਿਲਾਂ ਵੀ ਨੱਚਦੇ ਆ ਤੇ ਖੰਡੇ ਦੀ ਧਾਰ ਤੇ ਹੁਣ ਵੀ ਨੱਚਾਂ